ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਜਿਹੜਾ ਜਦੋਂ ਆਪਾਂ ਖੋਸਾ ਰਣਧੀਰ ਨੂੰ ਆਉਣੇ, ਖੋਸਾ ਰਣਧੀਰ ਤੋਂ ਵੀ ਸਿੱਧੀ ਸੜਕ ਆ ਜਾਂਦੀ ਆ ਤੇ ਡਾਂਡੇ ਮਿੰਡੇ ਪਿੰਡਾਂ ਵਿੱਚ ਦੀ ਵੀ ਕਈ ਪਿੰਡਾਂ ਨੂੰ ਲੰਘਾ ਕੇ ਸੜਕ ਆਉਂਦੀ ਆ ਮਿੱਤਰੋ, ਜਿਹੜੀ ਜੀਰੇ ਦੇ ਬਿਲਕੁਲ ਨੇੜੇ ਰਹਿ ਜਾਂਦਾ, ਪੰਜ ਸੱਤ ਕਿਲੋਮੀਟਰ ਦੀ ਦੂਰੀ ਪੈਂਦੀ ਆ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੁਰਬਚਨ ਵੀਰ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ ਤੇ ਛੋਟੀ ਉਮਰ ਦੇ ਵਿੱਚ ਵੱਡੀਆਂ ਬਾਈ ਨੇ ਮਾਰੀਆਂ ਹੋਈਆਂ ਮੱਲਾਂ। ਮੰਡੀ ਲੈਣ ਜਾਂਦਾ ਇਹ ਜਾਨਵਰ ਵੀ ਕਦੇ ਕਦੇ ਇਕੱਲਾ। ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਇਹਦੇ ਨਾਲ ਮਿੱਤਰੋ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਗੁਰਬਚਨ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ ਜੀ? ਹੋਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਠੀਕ ਤਾਂ ਹਾਂ ਠੀਕ ਹੈ। ਰੰਗ ਤੇਰੇ ਦੇ ਮੂੰਹ ਤੇ ਲਾਉਣਾ ਸੀ ਯਾਰ, ਲੈ ਕੇ ਨਹੀਂ ਆਇਆ ਚੋਤੇ, ਚੇਤਾ ਭੁੱਲ।
ਹਾਂ, ਕੋਈ ਨਹੀਂ, ਆਪਾਂ ਕੱਲ੍ਹ ਨੂੰ ਲਾਵਾਂਗੇ।
ਠੀਕ ਆ, ਕੱਲ ਨੂੰ ਝੋਟੀ ਦੀ ਲਾ ਕੇ ਭੇਜਦੀ ਹੁਣ, ਸਾਰਿਆਂ ਦੇ ਲੱਗ ਜਾਣਾ।
ਹਾਂ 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 ਜੀ।
ਅੱਛਾ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਅੱਜ ਦਸਵਾਂ ਦਿਨ ਸੂਈ ਨੂੰ ਹੋਊਗਾ, ਨੌਵਾਂ ਦਸਵਾਂ ਦਿਨ।
ਜੀ
ਦਸ ਕਿਲੋ ਦੁੱਧ ਕੰਡੇ ਤੇ ਤੋਲਮਾ ਵਾ ਕੱਟੀ ਨੂੰ ਚੰਗਾ ਕੇ।
ਠੀਕ ਆ। ਚੋਣ ਕਿਵੇਂ ਲੱਗਾ ਬਾਈ?
ਚੋਣ ਬਈ ਆਪਾਂ ਚਵਾਈ ਵਿਖਾ ਦੇਣੀ ਵੀਡੀਓ 'ਚ ਆਪਣਾ ਪਊ ਯਾਰ, ਚਵਾਈ ਵੱਲੋਂ ਨਾ ਕੋਈ ਵੀ ਬੰਦਾ ਨਿੰਦੂ।
ਠੀਕ ਆ। ਦੁੱਧ ਕਿੰਨਾ ਵੀਰੇ ਇਸ ਟਾਈਮ ਕੰਡੇ ਵਾਲਾ?
ਝੋਟੀ ਵੀਰੇ ਦਸ ਕਿਲੋ ਦਾ ਤੇ ਕੰਡੇ ਲਾਉਂਦੀ ਦੋਵਾਂ ਡੰਗਾਂ ਦਾ।
ਦੋਵਾਂ ਡੰਗਾਂ ਦਾ ਹੈ।
ਹਾਂ,
ਠੀਕ ਆ ਵੀਰੇ। ਅੱਛਾ ਇਹ ਦੱਸ ਮੈਨੂੰ ਸੱਜਣਾ, ਮਗਰ ਇਹਦੇ ਕੱਟਾ ਕਿ ਕੱਟੀ?
ਮਗਰ ਵੀਰੇ ਕੱਟੀ ਆ, ਇਹ ਵੀ ਤੋਹਫਾ ਵਾ। ਕੱਟੀ ਦੀਆਂ ਸਾਰੀਆਂ ਨਿਸ਼ਾਨੀਆਂ ਮਾਂ ਵਾਂਗੂ ਪੂਰੀਆਂ ਵਾ।
ਹੂੰ, ਕੱਟੀ ਬਹੁਤ ਚੰਗੀ ਆ ਹਨਾ।
ਹਾਂ, ਸੂਈ ਨੂੰ ਮਿਣ ਕੇ ਵੀ ਜਿਹਨਾਂ ਤੋਂ ਲਿਆਂਦੀ ਉਹ ਪੰਜ ਦਿਨਾਂ ਦੇ, ਪਰ ਪੰਜ ਨਹੀਂ ਹੋਏ ਝੋਟੀ ਸੂਈ ਨੂੰ ਦਸ ਦਿਨਾਂ 'ਚ ਹੋ ਚੱਲੇ ਆ।
ਸੂਈ ਨੂੰ ਕਿੰਨੇ ਦਿਨ ਦੱਸਿਆ ਸੀ? ਹੋ ਗਏ ਹੋਣਗੇ ਹਾਂ। ਅੱਛਾ ਰੇਟ ਵੀਰੇ, ਇੱਧਰਲੀ ਅੱਖ 'ਚ ਜਵਾਬ ਹੈਗਾ ਪਰਲੀ 'ਚ?
ਹਾਂ, ਉਹ ਦਸ ਦਿਨਾਂ ਦੇ ਵੀ ਕੋਈ ਸੂਆ ਨਹੀਂ ਹੁੰਦਾ ਕਿਉਂ, ਪਰ ਲਈ ਹੈਗਾ ਵੀ ਮਾੜਾ ਜਿਹਾ ਘੱਟ ਆਊ, ਇਹ ਨਹੀਂਗਾ ਹੈਗਾ ਹੈਗਾ ਪਰ
ਕਲੀਅਰ ਕਰ ਦੇ ਮਾੜਾ ਜਿਹਾ। ਹੈਗਾ? ਠੀਕ ਹੈ।
ਹੈਗਾ ਹੈਗਾ ਵੀ ਯਾਰ ਆਪਾਂ ਕਿਉਂ ਜਿਹੜੀ
ਨਹੀਂ ਨਹੀਂ ਠੀਕ ਹੈ, ਸਿਆਣੀ ਗੱਲ ਆ। ਕੀ ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਕੋਈ ਜਿੰਨਾ ਮਰਜ਼ੀ ਕਰਾ ਲਵੇ, ਇੱਕ ਵੀਹ ਦੀ ਆਪਾਂ ਝੋਟੀ ਦੇ ਦਾਂਗੇ।
ਹੂੰ, ਐ ਨਾ ਕਰ ਯਾਰ, ਅੱਡ ਹੋਣ ਵਾਲੀਆਂ ਗੱਲਾਂ ਸੁਤੰਤਰਾ
ਅੱਡ ਆਉਣੀਆਂ ਨੇ ਵੀ ਸਰਵੇ ਐਡੀ ਕੱਟੀ ਕੋਈ ਦਿੰਦਾ ਨਹੀਂ।
ਨਹੀਂ ਦਿੰਦਾ ਤਾਂ ਠੀਕ ਹੈ, ਤੇਰੀ ਗੱਲ ਆ। ਹੁਣ ਤੂੰ ਦੱਸ ਕਿੰਨੇ ਦੀ ਦੇਣੀ,
ਕਿਉਂ ਆਵੇਂ ਮੈਂ ਇੱਕ ਪੈਂਤੀ ਚਾਲੀ ਮੰਗੀ ਆ, ਕੋਈ ਫੋਨ ਨਾ ਲਾਵੇ, ਉਹ ਸਵਾਦ ਵੀ ਨਹੀਂ ਆਉਂਦਾ।
ਕਿੰਨੇ ਦੀ ਫਿਰ?
ਹਜ਼ਾਰ ਰੁਪਇਆ ਯਾਰ ਮਾਨ ਤਾਨ ਕਰ ਦਾਂਗੇ,
ਨਹੀਂ ਹਜ਼ਾਰ ਹਜ਼ੂਰ ਵਾਲੀ ਗੱਲ ਨਹੀਂ, ਦੇਣ ਲੈਣ ਵਾਲੀ ਗੱਲ ਦੱਸ ਕਿੰਨੇ ਦੀ। ਹਾਂ ਨਾ ਕਾਟੇ ਬਾਟੇ ਕਰਕੇ
ਕੋਈ ਯਾਰ ਫੋਨ ਲਾਵੇ ਦੇ ਦਾਂਗੇ ਆਪਾਂ।
ਕਿੰਨੇ ਦੀ ਫਿਰ ਦੇਣੀ, ਕਿੰਨੇ ਦੀ ਆ ਦੱਸ ਦੇ ਖੁੱਲ।
ਇੱਕੋ ਗੱਲ, ਇੱਕ ਸੋਲਾਂ ਦੀ ਝੋਟੀ ਦੇ ਦਾਂਗੇ, ਪੰਜ ਸੌ ਰੁਪਇਆ ਵਿੱਚੋਂ ਛੋਟ।
ਹਾਂ
ਉਹ ਆਪਣੇ ਦਿਲ ਦੀ ਤਮੰਨਾ, ਕਿਉਂ ਜਿੱਥੇ ਦੋ ਹਜ਼ਾਰ ਤਿੰਨ ਨਫਾ ਲੈ ਕੇ ਨਹੀਂ ਰੱਜੇ, ਉੱਥੇ ਛੋਟ ਨਾਲ ਕੁਛ ਨਹੀਂ ਹੁੰਦਾ।
ਉਹ ਵੀ ਇੱਕ ਠੀਕ ਹੈ, ਕੱਢ ਤੋਰ
ਇੰਨਾ ਅਗਲਾ ਖੁਸ਼ ਹੋ ਜਾਂਦਾ, ਅਗਲਾ ਦਾ ਯਾਰ ਪੰਜ ਸੌ ਰੁਪਇਆ ਮੈਨੂੰ ਛੋਟ ਕਰਤੀ ਆ।
ਤੂੰ ਬਾਹਰ ਤਾਂ ਕੱਢ, ਕੀ ਕਹਿੰਦੀ ਹੈ ਫਿਰ ਦੱਸਦਾ ਤੈਨੂੰ। ਛੇ ਸੌ ਵਾਲੀ ਹੈ ਕਿ ਤਿੰਨ ਸੌ ਛੋੜ।
ਬਾਹਰ ਤਾਂ ਜਿੱਥੇ ਮਰਜ਼ੀ ਕਰਮ ਵਾਲੀ ਆ, ਠੰਡੀ ਬਹੁਤ ਆ ਝੋਟੀ ਪਹਿਲਣ।
ਹੂੰ, ਮੇਲੇ ਵਾਲੋ ਆ ਬੜਾ ਚੰਗਾ ਹਨਾ,
ਲੇਵਾ ਦਾ ਬਈ ਮੇਰਾ ਆਇਆ ਮੈਂ ਘੜ ਕੇ ਲਾਇਆ ਹੁੰਦਾ ਗੱਟੀ ਨੂੰ
ਤੁਰਦੀ ਤਰਦੀ ਮੜਕਾਂ ਨੂੰ ਹਨਾ।
ਯਾਰ, ਝੋਟੀ ਚੰਗੀ ਆ।
ਹੂੰ, ਝੋਟੀ ਵੀ ਚੰਗੀ, ਤੂੰ ਵੀ ਬੰਦਾ ਤਾਂ ਚੰਗਾ, ਤੂੰ ਕਿਹੜਾ ਮਾੜਾ ਯਾਰ, ਝੋਟੀ ਦੀ ਤਾਰੀਫ ਕਰੀ ਯਾਰ ਹੈ।
ਨਹੀਂ ਆਪਣੀ ਗੱਲ ਹੋਰ ਆ, ਜਿਹੜੀ ਚੀਜ਼ ਦੀ ਗੱਲ ਹੋਰ ਆ।
ਹੂੰ
ਜਾਂ ਹਰੇਕ ਬੰਦਾ ਦਾ ਯਾਰ ਜੇ ਇੰਨੇ ਪੈਸੇ ਲਾਉਣ ਚੀਜ਼ ਚੰਗੀ ਲਓ, ਆਉਂਦੇ ਸੂਏ ਨੂੰ ਵਧਣ ਵਾਲੀ ਆ, ਬਾਕੀ ਮਗਰ ਕਰਮ ਵਾਲੀ ਆ ਤਿਆਰ ਹੋ ਜਾਣੀ ਆ।
ਹੂੰ ਹੂੰ। ਅੱਛਾ ਹੁਣ ਮੈਨੂੰ ਐਂ ਦਾ ਬੱਚਾ ਲਾਖਾਂ ਥੱਲੇ ਚੋਣ ਕੀ ਕਹਿੰਦਾ ਇਹਦਾ, ਮਾਰ ਕੇ ਧਾਰਾ ਦੋ ਦੋ।
ਬੱਚਾ ਲੋ
ਮਾੜੇ ਫੁਰਤੀ ਨਾ ਫੁਰਤੀ ਮਾਰਦੇ ਐਨ ਟਕਾ।
ਓਏ ਆਪਾਂ ਕਹਿ ਦਿੰਦੇ ਕਾਲੀ ਜੋ ਕੀ ਲੈਣਾ।
ਇਹ ਚੱਲ। ਹੂੰ ਨਹੀਂ ਠੀਕ ਆ। ਮੱਕੇ ਬੱਚੇ ਬੁੱਚੇ ਦੰਦੋਂ ਕਿਵੇਂ, ਚਾਰ ਦੰਦ ਕਿ ਦੋਂਦੀ ਬਈ?
ਦੋਂਦੀ ਦੋਂਦੀ ਵੀ ਹੋਵੇ, ਦੰਦ ਹੁੰਦਾ ਦੀਂਦੇ ਹੀ ਹੋਣਗੇ।
ਉਹ ਵਿਖਾਈ ਦੇ, ਉਹ ਲੈ ਰੁੱਸ ਗਈ। ਇਹ ਵਿਖਾ ਦੇ, ਵਿਖਾ ਦੇ, ਦੁੰਦੀ ਹੀ ਲੱਗਦੀ ਮੈਨੂੰ ਵੀ ਪਿਓਰ।
ਨਹੀਂ ਨਹੀਂ ਵੀ ਦੋਂਦੀ ਕਿਉਂ, ਆਪਣੀ ਚੈੱਕ ਕੀਤੀ ਆ, ਆਪਾਂ ਚੈੱਕ ਕਰਕੇ ਲੈਨੇ ਪਹੂ।
ਹੂੰ ਹੂੰ ਹਜੇ ਉਮਰ ਵੀ ਨਿਆਣੀ ਆ ਝੋਟੀ ਦੀ, ਕੱਟੀ ਤੇ।
ਆਓ ਯਾਰ ਉਮਰ ਬਈ ਮੇਰਾ ਆਪਾਂ ਉਮਰ ਲੈਨੇ ਨਿਆਣੀ, ਕਿਉਂ ਆਪਾਂ ਨੂੰ ਆਉਂਦਾ ਜਦੋਂ ਅਗਲੇ ਨੇ ਪੈਸੇ ਲਾਉਣੇ ਆ। ਐਵੇਂ ਆਪਾਂ ਚੌਥੇ ਸੂਏ ਲਿਆ ਕੇ ਦੂਜੇ ਕਹੀ ਚੱਲ ਗਏ, ਉਹ ਸੂਆ ਇੱਕ ਪਿਆ ਕੇ ਤੇ ਕੱਟਿਆਂ ਵਾਲੇ।
ਹੂੰ ਹੂੰ
ਕਿਉਂ ਹੁਣ ਇਹ ਝੋਟੀ ਆ, ਕਰਮਾਂ ਚਾਰ ਪੰਜ ਸੂਏ ਪਿਆ ਕੇ ਵੀ ਜਾਊ ਜਿਹੜਾ ਜਾਊ।
ਹੂੰ ਪੰਜ ਸੌ ਦਾ ਨਹੀਂ ਜੇ ਟਕੀ ਦੇ ਵੀਹ ਵੀ ਪੰਦਰਾਂ ਵੀ ਪਿਆ ਜਾਂਦੇ ਸੀ।
ਪੰਜ ਤਾਂ ਵੀ ਸਰਬੇ ਤੂੰ ਮੰਨ ਕੇ ਚੱਲਣਾ, ਪੰਜਾਂ ਸੂਏ
ਲੈ ਪੰਜ ਐਵੇਂ ਮੰਨ ਕੇ ਲੈ ਯਾਰ, ਜਦੋਂ ਪਿਉਣੇ ਨੇ ਦਸ ਸੂਏ ਆ, ਪੰਜ ਤਾਂ ਫਿਰ ਲੈ। ਮਿੱਤਰੋ ਚੋਣ ਚਾਣ ਵੇਖੋ ਕਿਰਾਂ ਦੀ ਤੁਸੀਂ ਲੱਗਾ, ਓਕੇ ਦੀ ਰਿਪੋਰਟ ਆ ਹਰ ਪਾਸੇ ਤੋਂ।
ਇੱਕ ਨਾ ਵੀ ਸਰਬੇ ਤੂੰ ਹੋਰ ਸਿਫਤ ਵੇਖੀ ਝੋਟੀ ਦੀ
ਹੂੰ ਟਕਾ ਸੀਲ ਸੂਲ ਬਹੁਤ ਆ ਝੋਟੀ ਹਨਾ।
ਨਾ, ਧਾਰ ਵੇਖ ਲੈਂਦੀ ਪਹਿਲਾਂ ਝੋਟੀ ਛੇਤੀ ਧਾਰ ਨਹੀਂ ਲੈਂਦੀ।
ਹੂੰ ਹੂੰ ਚੱਲ ਬਸ ਧਾਰਾਂ ਮਾਰ ਦੋ ਦੋ।
ਲੈ
ਹੂੰ ਨਹੀਂ ਠੀਕ ਆ ਬਾਈ, ਥੱਲੋਂ ਥੱਲੋਂ ਬਹੁਤ ਚੰਗੀ। ਹੂੰ ਹੂੰ ਓਕੇ ਬਸ ਠੀਕ ਆ, ਓਕੇ।
ਦੂਜੇ ਥਾਂ ਦੀਆਂ ਵਾ
ਨਹੀਂ ਸੀਲ ਸੂਲ ਵਾਕਿਆ ਹੀ ਬਹੁਤ ਆ ਯਾਰ, ਪਤਾ ਹੀ ਨਹੀਂ ਲੱਤ ਲੋ।
ਸੀਲ ਤਾਂ ਯਾਰ ਕਰਮ ਵਾਲੀ ਆਪਣਾ ਪਹੂ ਚੁਆਈ ਵੱਲੋਂ ਤੇ ਸੀਲ ਪੱਕੋਂ ਕੋਈ ਬੰਦਾ ਨਿੰਦ ਦਵੇ, ਆਪਾਂ ਦੋ ਲੱਖ ਰੁਪਈਆ ਨਾਮ ਦੇ ਕੇ ਤੋਰ ਦਾਂਗੇ।
ਹੂੰ ਹੂੰ ਤੈਂ ਨਾਮ ਵੀ ਬੜਾ ਰੱਖੇ ਇਹਨੇ ਤਾਂ, ਤੂੰ ਕਮਾਈ ਨਹੀਂ ਵੇਖ ਸਕਦਾ।
ਯਾਰ ਨਾਮ ਅਗਲਾ ਨਾ ਨਾਮ ਅਗਲਾ ਜਾਊ ਤਾਂ ਤਾਂ ਨਾ ਜੇ ਝੋਟੀ ਨਿੰਦੂ।
ਹਾਂ ਹੂੰ ਬਾਈ ਵੇਲਾ ਦੋ ਦੋ ਲੱਖ ਨਾਮ ਰੱਖਦਾ ਕਿਤੇ ਵੇਖੇ ਜਾਏ।
ਦੋ ਲੱਖ ਰੁਪਈਆ ਨਾਮ ਤਾਂ ਫੇਰ ਜਾਊ ਜੇ ਝੋਟੀ ਹਿੱਲੂ।
ਹਾਂ ਹੈਂ ਹੈਂ ਪੋਤਾ ਕਹਿੰਦਾ।
ਇੰਨੀਆਂ ਆਪਣੀਆਂ ਵੀਡੀਓ ਪਾ ਦੀਆਂ ਵਾ।
ਕਹਿ ਦਿੰਦਾ ਆਪਦੇ ਨਾਨਕੀ ਵਿਆਹ ਦਾ ਵੇਲਾ ਮੁੱਦ ਕੀ।
ਠੀਕ ਹੈ, ਇਹ ਨੰਬਰ ਦਈ ਪੁੱਤ ਕਿੰਨਾ?
ਨੰਬਰ ਵੀਰੇ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਨਾਮ ਮੇਰਾ ਗੁਰਬਚਨ ਹੈ।
ਹੂੰ ਇੱਕ ਵਾਰੀ ਹੋਰ ਬੋਲ। ਹਾਂਜੀ ਠੀਕ ਹੈ।